ਦੋਸਤੋ, ਅੱਜ ਅਸੀਂ ਸਰਦੀਆਂ ਦਾ ਤੋਹਫਾ ਅਲਸੀ ਦੀ ਪਿੰਨੀ ਬਣਾਉਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਅਲਸੀ 100 ਗ੍ਰਾਮ ਲੈ ਕੇ ਉਸਨੂੰ ਭੁੰਨਣਾ ਅਤੇ ਲਗਾਤਾਰ ਹਿਲਾਈ ਜਾਣਾ, ਜਦ ਤੱਕ ਇਹਦੇ ਵਿੱਚੋਂ ਤਿੜ ਤਿੜ ਦੀ ਆਵਾਜ਼ ਨਹੀਂ ਆ ਜਾਂਦੀ ਤਦ ਤੱਕ ਹਿਲਾਈ ਜਾਣਾ। ਆਂਚ ਤੇਜ਼ ਨਹੀਂ ਰੱਖਣੀ ਹੈਗੀ, ਆਂਚ ਮੱਧਮ ਆਂਚ 'ਤੇ ਹੀ ਬਣਾਉਣਾ। ਇਸ ਨੂੰ ਹਿਲਾਉਂਦੇ ਰਹਿਣਾ ਨਾਲ ਨਾਲ। ਠੰਡੇ ਕਰਨ ਲਈ ਹੁਣ ਇਸ ਨੂੰ ਮੈਂ ਪਲੇਟ 'ਚ ਪਾ ਲਿਆ। ਉੱਧਰ ਮੈਂ ਕਾਜੂ, ਬਦਾਮ ਅਤੇ ਆਪਣੇ ਮਨਪਸੰਦ ਦੇ ਜਿਹੜੇ ਵੀ ਡਰਾਈ ਫਰੂਟ ਪਾਣੇ ਉਹ ਪਾ ਸਕਦੇ ਹੋ ਤੁਸੀਂ। ਇੱਧਰ ਅਸੀਂ ਗੁੜ ਲੈ ਲਿਆ 250 ਗ੍ਰਾਮ, ਉਹਨੂੰ ਮੈਂ ਕੌਲੀ 'ਚ ਪਾ ਲਿਆ। ਡਰਾਈ ਫਰੂਟ ਉੱਧਰ ਹੋ ਰਿਹਾ, ਰੋਸਟ ਹੋ ਰਿਹਾ। ਇੱਧਰ ਮੈਂ ਚਾਸ਼ਨੀ ਲਈ ਇੰਨਾ ਕੁ ਇੱਕ ਗਲਾਸ ਦਾ ਚੌਥਾ ਹਿੱਸਾ ਪਾਣੀ ਪਾ ਕੇ ਵਿੱਚ ਪਾਈਆ ਗੁੜ ਪਾਤਾ, ਇਹਦੀ ਚਾਸ਼ਨੀ ਬਣਾਉਣੀ ਹੈ। ਇੱਧਰ ਮੈਂ ਡਰਾਈ ਫਰੂਟ ਰੋਸਟ ਕਰ ਰਹੀ ਹਾਂ। ਡਰਾਈ ਫਰੂਟ ਰੋਸਟ ਹੋ ਗਏ ਨੇ, ਇਹਨੂੰ ਹੁਣ ਮੈਂ ਠੰਡਾ ਕਰਨ ਲਈ ਪਲੇਟ 'ਚ ਪਾ ਲਿਆ। ਦੂਜੀ ਤਰਫ ਹੁਣ ਅਲਸੀ ਠੰਡੀ ਹੋ ਗਈ ਹੈ, ਇਸ ਨੂੰ ਮੈਂ ਹੁਣ ਗ੍ਰਾਈਂਡ ਕਰਨ ਵਾਸਤੇ ਗ੍ਰਾਈਂਡ ਕਰਨ ਲੱਗੀ ਹਾਂ, ਇਹਦਾ ਪਾਊਡਰ ਬਣਾਵਾਂਗੀ। ਦੇਖੋ ਜੀ, ਪਾਊਡਰ ਦੀ ਫੋਰਮ ਦੇਖ ਲਓ। ਬਹੁਤ ਜ਼ਿਆਦਾ ਇਹਨੂੰ ਨਹੀਂ ਕਰਨਾ ਗ੍ਰਾਈਂਡ। ਇੱਧਰ ਸਾਡੀ ਚਾਸ਼ਨੀ ਤਿਆਰ ਹੋ ਰਹੀ ਹੈ। ਇਹ ਇੱਕ ਤਾਰ ਦੀ ਚਾਸ਼ਨੀ ਹੋਣੀ ਚਾਹੀਦੀ ਹੈ। ਉੱਧਰ ਅਲਸੀ ਦਾ ਪਾਊਡਰ ਪਾ ਲਿਆ। ਹੁਣ ਉੱਧਰ ਮੈਂ ਡਰਾਈ ਫਰੂਟ ਸਾਰਿਆਂ ਇਹਦਾ ਵੀ ਪਾਊਡਰ ਬਣਾ ਲਾਂਗੀ, ਕਿਉਂਕਿ ਇਹ ਪਿੰਨੀਆਂ ਮੈਂ ਆਪਣੇ ਬੱਚਿਆਂ ਲਈ ਬਣਾ ਰਹੀ ਹਾਂ ਅਤੇ ਬੱਚੇ ਜਿਹੜੇ ਨੇ ਉਹ ਥੋੜ੍ਹਾ ਤੁਹਾਨੂੰ ਪਤਾ ਹੀ ਹੈ, ਡਰਾਈ ਫਰੂਟ ਪਾਊਡਰ ਦੇ ਫੋਰਮ ਦੇ ਵਿੱਚ ਅੱਛੀ ਤਰ੍ਹਾਂ ਖਾ ਲੈਂਦੇ ਨੇ। ਹੁਣ ਅਸੀਂ ਇੱਕ ਤਰਫ ਅਲਸੀ ਵੀ ਕਰ ਲਈ। ਹੁਣ ਅਸੀਂ ਆਟਾ ਲੈ ਲਿਆ, ਇਹ ਵੀ ਮੈਂ 250 ਗ੍ਰਾਮ ਆਟਾ ਲਿਆ ਅਤੇ ਉਹ ਬਰਾਬਰ ਹੀ ਮਤਲਬ ਮਾਤਰਾ 'ਚ ਮੈਂ ਘਿਓ ਲਵਾਂਗੀ। ਘਿਓ ਮੈਂ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਪਾਈ ਜਾਵਾਂਗੀ ਜਿਵੇਂ ਜਿਵੇਂ ਜ਼ਰੂਰਤ ਹੋਏਗੀ। ਪਹਿਲੇ ਮੈਂ 200 ਗ੍ਰਾਮ ਘਿਓ ਪਾ ਰਹੀ ਹਾਂ ਅਤੇ ਨਾਲ ਪਾਈਆ ਆਟਾ ਦੇ ਵਿੱਚ ਆਟਾ ਹੈ ਉਹਨੂੰ ਭੁੰਨਾਂਗੀ। ਇੱਧਰ ਚਾਸ਼ਨੀ ਤਿਆਰ ਹੋ ਰਹੀ ਹੈ। ਆਟਾ ਘਿਓ ਦੇ ਵਿੱਚ ਮਿਲਾਵਾਂਗੀ ਮੈਂ ਅਤੇ ਇਹਨੂੰ ਹੌਲੀ ਹੌਲੀ ਮੈਂ ਚਲਾਉਣਾ ਸ਼ੁਰੂ ਕਰ ਦਾਂਗੀ। ਆਟੇ ਨੂੰ ਘਿਓ ਦੇ ਵਿੱਚ ਮਿਕਸ ਕਰਾਂਗੀ। ਚੰਗੀ ਤਰ੍ਹਾਂ ਹਿਲਾਉਂਦੇ ਰਹੋ ਇਸ ਨੂੰ, ਜਦ ਤੱਕ ਆਟਾ ਪ੍ਰੋਪਰ ਵੇ ਨਾਲ ਪੂਰਾ ਹੋ ਨਹੀਂ ਜਾਂਦਾ, ਲਾਲ ਨਹੀਂ ਹੋ ਜਾਂਦਾ, ਤਦ ਤੱਕ ਅਸੀਂ ਆਂਚ ਨੂੰ ਬੰਦ ਨਹੀਂ ਕਰਨਾ ਹੈਗਾ, ਚਲਾਈ ਜਾਣਾ। ਹੌਲੀ ਹੌਲੀ ਘਿਓ ਪਾਉਂਦੇ ਜਾਓ ਹੋਰ, ਜਿਵੇਂ ਜਿਵੇਂ ਨੀਡ ਹੋਵੇ। ਔਰ ਚਲਾਈ ਜਾਣਾ। ਇਹਨੂੰ ਮੀਡੀਅਮ ਆਂਚ ਦੇ ਉੱਤੇ ਹੀ ਚਲਾਈ ਜਾਣਾ। ਘਿਓ ਮੈਂ ਥੋੜ੍ਹਾ ਹੋਰ ਪਾ ਲਿਆ ਤਾਂ ਕਿ ਹਿਲਾਉਣਾ ਵੀ।